ਸਤਿ ਸ਼੍ਰੀ ਅਕਾਲ ਜੀ। ਕੋਈ ਵੀ ਕੰਮ ਕਰਨ ਲੱਗਿਆਂ ਮਨ ਦੇ ਵਿੱਚ ਕੁਐਸਚਨ ਆਉਣੇ, ਮਨ ਦੇ ਵਿੱਚ ਡਰ ਆਉਣਾ ਸੁਭਾਵਿਕ ਹੈਗਾ, ਕਿਉਂਕਿ as a meet my Rambo. Rambo, say hi, say hi. So ਮਨ ਦੇ ਵਿੱਚ ਡਰ ਆਉਣੇ ਜਾਂ ਕੁਐਸਚਨ ਆਉਣੇ ਸੁਭਾਵਿਕ ਹੈਗੇ ਆ, ਕਿਉਂਕਿ ਇਨ ਦਾ ਬਿਗਿਨਿੰਗ ਆਪਾਂ ਨੂੰ ਸਿਸਟਮ ਬਾਰੇ ਨਹੀਂ ਪਤਾ ਹੁੰਦਾ ਕਿ ਸਿਸਟਮ ਕੀ ਹੈਗਾ, ਕਿਵੇਂ ਵਰਕ ਕਰਦਾ। Recently I done one of my coaching call. So ਥੋੜ੍ਹੀ ਮੈਂ ਆਪਣੀ ਇੰਟਰੋਡਕਸ਼ਨ ਪ੍ਰੋਵਾਈਡ ਕਰਦਾ ਕਿ ਮੇਰਾ ਨਾਮ ਰਮਨਦੀਪ ਧਾਲੀਵਾਲ ਹੈ। ਮੈਂ ਅੰਟਾਰੀਓ, ਕੈਨੇਡਾ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ ਰਹਿ ਰਹੀ ਹਾਂ। ਬਿਜ਼ੀ ਮਮ ਹੋਣ ਦੇ ਨਾਲ ਨਾਲ ਮੈਂ ਇੱਕ online business, I can say, ਘਰ ਤੋਂ ਰਹਿ ਕੇ ਇੱਕ ਸੋਰਸ ਆਫ ਅਰਨਿੰਗ ਨੂੰ ਬਿਲਡ ਕਰਦੀ ਹਾਂ। ਪਿਛਲੇ 4 ਸਾਲ ਤੋਂ ਇਹ ਬਿਜ਼ਨਸ ਦੇ ਪਲੇਟਫਾਰਮ ਨਾਲ ਜੁੜੀ ਹੋਈ ਹਾਂ ਐਂਡ ਅੱਜ ਇਹ ਬਿਜ਼ਨਸ ਦੇ ਵਿੱਚ ਮੈਂ ਇੱਕ ਸਰਟੀਫਾਈਡ ਕੋਚ ਹੈਗੀ ਹਾਂ, ਮੀਨਸ ਗਾਈਡਿੰਗ ਅਦਰ ਇੰਡੀਵਿਜੂਅਲਸ ਕਿ ਕਿਸ ਤਰ੍ਹਾਂ ਉਹ ਵੀ ਘਰ ਤੋਂ ਰਹਿ ਕੇ ਆਪਣਾ ਇੱਕ ਆਨਲਾਈਨ ਬਿਜ਼ਨਸ ਸੈਟਅਪ ਕਰ ਸਕਦੇ ਆ। ਰੀਅਲ ਬਿਜ਼ਨਸ ਹੈਗਾ, ਰਜਿਸਟਰਡ ਬਿਜ਼ਨਸ ਹੈਗਾ ਐਂਡ ਟੈਕਸੇਬਲ ਬਿਜ਼ਨਸ ਹੈਗਾ। ਹੋਰ ਕੀ ਚਾਹੀਦਾ ਹੈਗਾ? ਸੋ ਜੋ ਤੁਹਾਡੇ ਮਨ ਦੇ ਵਿੱਚ ਕੁਐਸਚਨ ਐਂਡ ਡਰ ਆਉਂਦੇ ਆ ਕਿ ਕੀ ਇਹ ਸਿਸਟਮ ਮੈਂ ਕਰ ਪਾਉਂਗੀ ਜਾਂ ਨਹੀਂ, ਮੇਰੇ ਕੋਲ ਟੈਕਨੀਕਲ ਸਕਿੱਲਸ ਨਹੀਂ ਹੈਗੀਆਂ ਜਾਂ ਮੈਨੂੰ ਇਹ ਸਿਸਟਮ ਦੀ ਕੋਈ ਆਈਡੀਆ ਨਹੀਂ, ਮਨ ਦੇ ਵਿੱਚ ਦੇਖੋ ਡਰ ਆਉਣੇ ਸੁਭਾਵਿਕ ਆ, ਕਿਉਂਕਿ ਕੋਈ ਵੀ ਦੁਨੀਆ ਦਾ ਕੰਮ ਜਦੋਂ ਆਪਾਂ ਪਹਿਲੀ ਵਾਰ ਸ਼ੁਰੂ ਕਰਦੇ ਹੈਗੇ ਆ, ਮਨ ਦੇ ਵਿੱਚ ਆਲਵੇਜ਼ ਇੱਕ ਡਰ, ਇੱਕ ਹਿਚਕਿਚਾਹਟ ਹੁੰਦੀ ਹੈ। ਈਵਨ ਦੋ ਜਦੋਂ ਬੱਚੇ ਵੀ ਪਹਿਲੀ ਵਾਰੀ ਸਕੂਲ ਸ਼ੁਰੂ ਕਰਦੇ ਹੈਗੇ ਆ, ਹਨਾ, ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਡਰ ਹੁੰਦਾ, ਪਰ ਆਪਾਂ ਐਜ਼ ਅ ਪੇਰੈਂਟ ਉਹਨਾਂ ਨੂੰ ਗਾਈਡ ਕਰਦੇ ਹੈਗੇ ਆ ਐਂਡ ਉਹਨਾਂ ਦੀ ਜਰਨੀ ਸ਼ੁਰੂ ਹੁੰਦੀ ਆ। ਸੇਮ ਇਸੇ ਤਰ੍ਹਾਂ ਹੀ ਇਸ ਬਿਜ਼ਨਸ ਦੇ ਵਿੱਚ ਅਸੀਂ ਵੀ ਤੁਹਾਨੂੰ ਗਾਈਡ ਕਰਨ ਲਈ ਬੈਠੇ ਆ। ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਬਿਜ਼ਨਸ ਦੀ ਗਾਈਡੈਂਸ ਦਵਾਂਗੇ ਕਿ ਕਿਸ ਤਰ੍ਹਾਂ ਇਹ ਸਿਸਟਮ ਵਰਕ ਕਰਦਾ ਐਂਡ ਕਿਸ ਤਰ੍ਹਾਂ ਤੁਸੀਂ ਇਸ ਸਿਸਟਮ ਦਾ ਹਿੱਸਾ ਬਣ ਕੇ ਇੱਕ ਸੋਰਸ ਆਫ ਅਰਨਿੰਗ ਨੂੰ ਬਿਲਡ ਕਰ ਸਕਦੇ ਹੋ। ਚਲੋ ਗੱਲ ਕਰਦੇ ਹਾਂ ਕਿ ਕੀ ਮੇਰੇ ਕੋਲ ਟੈਕਨੀਕਲ ਨੌਲੇਜ ਸੀ ਜਾਂ ਮੇਰੇ ਕੀ ਡਰ ਐਂਡ ਡਾਊਟ ਸੀ ਇਹ ਬਿਜ਼ਨਸ ਨੂੰ ਸ਼ੁਰੂ ਕਰਨ ਲੱਗਿਆਂ। ਅੱਜ ਤੋਂ 4 ਸਾਲ ਪਹਿਲਾਂ ਜਦੋਂ ਮੈਂ ਬਿਜ਼ਨਸ ਦੀ ਜਰਨੀ ਸ਼ੁਰੂ ਕੀਤੀ ਸੀ, ਬਲੀਵ ਮੀ, ਮੈਂ ਤੁਹਾਡੇ ਵਿੱਚੋਂ ਹੀ ਇੱਕ ਸੀ, ਇੱਕ ਆਰਡੀਨਰੀ ਮਮ ਹੈ, ਇੱਕ ਬਿਜ਼ੀ ਮਮ ਜੋ ਘਰ, ਕੰਮ ਐਂਡ that's it, ਇੱਥੇ ਹੀ ਜ਼ਿੰਦਗੀ ਘੁੰਮ ਰਹੀ ਸੀ, ਹੈ ਨਾ। ਕੋਈ ਆਈਡੀਆ ਨਹੀਂ ਸੀ about the social media platform, ਕਿਉਂਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ, ਜਿੱਥੇ ਆਪਣਾ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ, ਸੋਸ਼ਲ ਮੀਡੀਆ ਦੇ ਨਾਲ ਕੋਈ ਮਤਲਬ ਹੀ ਨਹੀਂ ਸੀਗਾ, ਕਿਉਂਕਿ ਬੱਚਿਆਂ ਦੇ ਵਿੱਚ ਇੰਨਾ busy C and I keep my kids active in all kind of activities. I can say ਕਿ ਮੈਂ ਆਪਣੇ ਬੱਚਿਆਂ ਨੂੰ, they don't have any free time. They done swimming, now they are in rep soccer, bhangra ਹੋ ਗਿਆ, ਗਿੱਧਾ ਹੋ ਗਿਆ, ਆਲ ਕਲਚਰਲ ਐਕਟੀਵਿਟੀਜ਼ ਹੋ ਗਈਆਂ, ਹਨਾ, ਹੋਰ ਡਿਫਰੈਂਟ ਟਾਈਪ ਆਫ ਐਕਟੀਵਿਟੀਜ਼ ਹੋ ਗਈਆਂ, because I want their time to be utilized ਤਾਂ ਕਿ ਉਹ ਇੱਕ ਡਿਸਪਲਿਨ ਦੇ ਵਿੱਚ ਰਹਿ ਸਕਣ, ਹਨਾ। ਸੋ that ਵਾਟ ਮੇਰਾ ਟਾਈਮ ਆਲਵੇਜ਼ ਡਿਵੋਟ ਹੁੰਦਾ ਸੀ। ਪਰ ਇਹ ਬਿਜ਼ਨਸ ਨੇ ਮੇਰੀ ਲਾਈਫ ਨੂੰ ਈਜ਼ੀ ਕਰ ਦਿੱਤਾ ਹੈਗਾ। ਇੱਕ ਤਾਂ ਇਹ ਹੈਗਾ ਕਿ ਮੇਰੇ ਕੋਲ ਟਾਈਮ ਫਰੀਡਮ ਆ, ਫਲੈਕਸੀਬਿਲਿਟੀ ਆ ਕਿ ਮੈਂ ਆਪਣੇ ਬੱਚਿਆਂ ਦੇ ਬਿਜ਼ੀ ਐਕਟੀਵਿਟੀ ਸਕੇਜੂਲ ਦੇ ਨਾਲ ਨਾਲ, without disturbing my family responsibility, ਮੈਂ ਬਿਜ਼ਨਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਾਈਡ ਤੇ ਬਿਲਡ ਕਰਦੀ ਹਾਂ, ਕਿਉਂਕਿ ਫੋਨ ਐਂਡ ਲੈਪਟਾਪ ਤੋਂ ਤੁਸੀਂ ਆਪਣੇ ਬਿਜ਼ਨਸ ਤੇ ਵਰਕ ਕਰਦੇ ਹੋ। ਬਿਸਾਈਡ ਜੋ ਤੁਹਾਨੂੰ ਸਾਰਾ ਬਣਿਆ ਤਣਿਆ ਸਿਸਟਮ ਦਿੱਤਾ ਗਿਆ, ਉਹਦੇ ਨਾਲ ਤੁਸੀਂ ਜਿਹੜਾ ਤੁਹਾਡਾ 10% ਕੰਮ ਰਹਿ ਜਾਂਦਾ ਹੈਗਾ ਸੋਸ਼ਲ ਮੀਡੀਆ ਦੇ ਥਰੂ ਇਸ ਬਿਜ਼ਨਸ ਦੀ ਓਪਰਚੁਨਿਟੀ ਨੂੰ ਪ੍ਰਮੋਟ ਕਰਨਾ, ਠੀਕ ਹੈ, ਐਡਵਰਟਾਈਜ਼ਿੰਗ ਕਰਨਾ, ਮਾਰਕੀਟਿੰਗ ਕਰਨਾ ਹੈਗਾ। ਸੋ ਬੇਸਿਕਲੀ ਆਪਾਂ ਕੰਪਨੀ ਦੇ ਬਿਹਾਫ ਤੇ ਸਿਸਟਮ ਦੀ ਐਡਵਰਟਾਈਜ਼ਮੈਂਟ ਕਰਦੇ ਹੈਗੇ ਆ various of social media platform, ਜਿਹਦੀ ਆਪਾਂ ਤੁਹਾਨੂੰ ਗਾਈਡੈਂਸ ਦਵਾਂਗੇ, ਤੁਹਾਨੂੰ ਟ੍ਰੇਨਿੰਗ ਦਵਾਂਗੇ, ਠੀਕ ਹੈ, ਨਾਟ ਟੂ ਵਰੀ ਅਬਾਊਟ।
ਤੁਹਾਨੂੰ ਆਪਣੀ ਓਨ ਲੈਂਗੁਏਜ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਏਗੀ। So if you are a busy mom like me or you are a individual ਜੋ ਆਪਣੇ 9 to 5 ਦੀ ਡਰਿਲ ਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਆਪਣੇ ਲਈ ਇੱਕ ਸਾਈਡ ਤੇ ਸੋਰਸ ਆਫ ਅਰਨਿੰਗ ਨੂੰ ਬਿਲਡ ਕਰਨਾ ਚਾਹੁੰਦੇ ਹੋ, or you are a young individual who really wanted to build a dream life, right? Who really wanted to do something into your life ਤਾਂ ਕਿ ਤੁਹਾਡੇ ਕੋਲ ਇੱਕ ਕੁਆਲਿਟੀ ਆਫ ਲਾਈਫ ਹੋਵੇ, ਤੁਸੀਂ ਟਰੈਵਲ ਅਰਾਊਂਡ ਦਾ ਵਰਲਡ ਕਰ ਪਾਓ ਐਂਡ ਤੁਹਾਨੂੰ ਇਹ ਵਰੀ ਨਾ ਹੋਵੇ ਕਿ how I gonna pay my bills, then this business platform opportunity is for you. ਮੈਂ ਅੰਟਾਰੀਓ ਕੈਨੇਡਾ ਦੇ ਵਿੱਚ ਰਹਿੰਦੀ ਆ ਐਂਡ ਫਰੋਮ ਲਾਸਟ 4 ਇਅਰ ਤੇ ਬਿਜ਼ਨਸ ਦੇ ਪਲੇਟਫਾਰਮ ਨਾਲ ਜੁੜੀ ਹੋਈ ਆ, and I can guide you ਕਿ ਕਿਸ ਤਰ੍ਹਾਂ ਤੁਸੀਂ ਇਸ ਸਿਸਟਮ ਦਾ ਹਿੱਸਾ ਬਣ ਕੇ ਆਪਣੀ ਜਿਹੜੀ ਲਾਈਫ ਹੈਗੀ ਆ ਉਹਨੂੰ ਚੇਂਜ ਕਰ ਸਕਦੇ ਹੋ। Contact to me, I will guide you ਕਿ ਕਿਸ ਤਰ੍ਹਾਂ ਤੁਸੀਂ ਘਰੋਂ ਰਹਿ ਕੇ ਵਰਕ ਫਰੋਮ ਹੋਮ ਦੇ ਪਲੇਟਫਾਰਮ ਨਾਲ ਜੁੜ ਸਕਦੇ ਹੈਗੇ।